ਮਾਜ ਮਹੱਲਾ ਤੀਜਾ ਉਤਮ ਜਨਮ ਸਥਾਨ ਹੈ ਵਾਸਾ ਸਤਿਗੁਰ ਸੇਵੇ ਘਰ ਮਾਏ ਉਦਾਸਾ ਹਰ ਰੰਗ ਰਹੇ ਸਦਾ ਰੰਗ ਰਾਤੇ ਹਰ ਵਸ ਮਨ ਤ੍ਰਿਬਤਾਵਣ ਬਾਰੀ ਜਿਓ ਵਾਰੀ ਪੜ ਬੁਜ ਮਨ ਵਸਾਵਣਿਆ ਗੁਰਮੁਖ ਪੜ੍ਹੇ ਹਰਨਾਮ ਸਲਾਹ ਹੈ ਦਰ ਸੱਚਾ ਸੁਭਾ ਪਾਵਣਿਆ ਰਹਾ ਅਲਖ ਅਪਿਓ ਹਰ ਰਹਿ ਅਸਮਾਏ ਉਪਾਏ ਨ ਕਿਤੀ ਪਾਇਆ ਜਾਏ ਕਰੇ ਤਾਂ ਸਤਗੁਰੂ ਭੇਤੇ ਨਦਰੀ ਮੇਲ ਮਿਲਾਵਣਿਆ ਦੂਜੇ ਭਾਏ ਪੜਾ ਦੂਜੇ ਭਾਏ ਪੜਾ ਨਹੀਂ 부ਜਾ ਤ੍ਰਿਬਿਧ ਮਾਇਆ ਕਾਰਣ 부ਜੈ ਤ੍ਰਿਬਿਧ ਬੰਧ ਟੁੱਟੇ ਗੁਰਸਬਦੀ ਗੁਰਸਬਦੀ ਮੋਤ ਕਰਾਵਣਿਆ ਏਵ ਮਨ ਚੰਚਲ ਵਾਸਨਾ ਆਵ ਦੁਬਦਾਂ ਲਾਗੈ ਦੇਸਤਾਵੈ ਬਿਖ ਕਾ ਕੀੜਾ ਦਿਖਣਾ ਰਾਤਾ ਦੇਖੀ ਮੈਂ ਦੇਖੀ ਮਾਇ ਪਚਾਵਣਿਆ ਆਹੋ ਕਰੇ ਤੈ ਆਪ ਜਨਾਏ ਬਹੁ ਕਰਮ ਕਰੇ ਕਿਛ ਥਾਏ ਨਾ ਪਾਏ ਤੋ ਤੇ ਬਾ ਕਿਛੂ ਨਾ ਹੋਵੇ ਸਬਦੇ ਬਖਸੇ ਸਬਦ ਸੁਹਾਵਣਿਆ ਏ ਭੁਜੈ ਪਚੈ ਹਰ ਬੁਝੈ ਨਾਹੀ ਅਨੰਦਨ ਦੂਜੈ ਪਾਏ ਫਿਰਾਹੀ ਮਨਮੁਖ ਜਨਮ ਗਿਆ ਹੈ ਬਿਰਥਾ ਅੰਤ ਗਿਆ ਪਛਤਾਵਣਿਆ ਪਰਦੇਸ 시ਗਾਰ ਬਣਾਏ ਮਾਨਮੁਖ ਅੰਦ ਐਸੇ ਕਰਮ ਕਮਾਏ ਹਲ ਤਨਾ ਸੁਭਾ ਪਰ ਤਨਾ ਟੋਈ ਬਿਰਤਾ ਜਨਮੰਗਾਵਣਿਆ ਹਰ ਕਾ ਨਾਮ ਕਿਨੇ ਵਿਰਲਾ ਜਾਤਾ ਪੂਰੇ ਗੁਰ ਕੈ ਸਬਦ ਪਛਾਤਾ ਆਨੰਦ ਭਗਤ ਕਰੇ ਦਿਨ ਰਾਤੀ ਸਹਿਜੇ ਹੀ ਸੁਖ ਪਾਵਣਿਆ ਤੈ ਕੋ ਸੋਈ ਗੁਰਮੁਖ ਵਿਰਲਾ 부ਜੈ ਕੋਈ ਨਾਨਕ ਨਾਮ ਰਤੇ ਜਨ ਸੋਹ ਹੈ ਕਰ ਕਿਰਪਾ ਆਪ ਮਿਲਾਵਣਿਆ ਮਾਜ ਮਹਲਾ ਤੀਜਾ ਮਰਮੋ ਕ ਪੜੇ ਹੈ ਪੰਡਤ ਕਹਾਵਹਿ ਦੁਜੈ ਭਾਏ ਮਹਾ ਦੁਖ ਪਾਵਹਿ ਵਿਖਿਆ ਮਾਤੇ ਕਿਛ ਸੁਜੈ ਨਾਹੀ ਫਿਰ ਫਿਰ ਜੁਨੀ ਆਵਣਿਆ ਵਾਰੀ ਜੀ ਵਾਰੀ ਹਮੇ ਮਾਰ ਮਿਲਾਵਣਿਆ ਗੁਰ ਸੇਵਾ ਤੇ ਹਰ ਮਨ ਪ ਵਸਿਆ ਹਰ ਰਸ ਸਹਿਜ ਸੰਪੀ ਆਵਣਿਆ ਰਹਾ ਵੇਦ ਪੜ੍ਹੇ ਹਰ ਰਸ ਨਹੀਂ ਆਇਆ ਬਾਦ ਬਖਾਨ ਹੈ 모헤 마য়া ਅਗਿਆਨ ਮਤੀ ਸਦਾ ਅੰਧਿਆਰਾ ਗੁਰਮਖ ਬੂਝ ਹਰ ਗਾਵਣਿਆ ਇਹ ਸਬਦ ਸੁਹਾਵੈ ਗੁਰਮਤੀ ਮਨ ਸਚੋ ਪਾਵੇ ਸਚੋ ਸਤ ਰਵੇ ਦਿਨ ਰਾਤੀ ਇਹ ਮਨ ਸਚ ਰੰਗਾ ਬਣਿਆ ਜੋ ਸਚ ਰਤੇ ਤੇ ਸਚੋ ਪਾਵੇ ਆਪੇ ਦੇ ਨਾ ਪਛੋਤਾਵੇ ਗੁਰ ਕੈ ਸਬਦ ਸਦਾ ਸਤ ਜਾਤਾ ਮਿਲ ਸੱਚੇ ਸੁਖ ਪਾਵਣਿਆ ਕੂਰ ਕਾ ਸਾਥ ਤੈਨਾ ਮੈਲ ਨਾ ਲਾਗੈ ਗੁਰ ਪ੍ਰਸਾਦੀ ਅਨ ਦਿਨ ਜਾਗੈ ਨਿਰਮਲ ਨਾਮ ਵਸੈ ਘਟਾ ਭੀਤਰ ਜੋਤੀ ਜੋਤ ਮਿਲਾਵਣਿਆ ਤਰੇ ਗੁਰ ਪਰਹਿ ਹਰ ਤਤਨਾ ਜਾਣੈ ਮੂਲ ਭੂਲੇ ਮੂਲ ਭੂਲੇ ਗੁਰ ਸ਼ਬਦ ਨਾ ਪਛਾਨੈ ਨੋ ਬਿਆਪੇ ਕੇਸ਼ ਸੁਝੈ ਨਹੀਂ ਗੁਰ ਸ਼ਬਦੀ ਹਰ ਪਾਵਣਿਆ ਪੁਕਾਰੈ ਤ੍ਰਿਬੁਦ ਮਾਇਆ ਮਨੁਖ ਨਾ ਪੁਜੈ ਦੂਜੈ ਪਹਾਇ ਤ੍ਰੈ ਗੁਣ ਪੜਹਿ ਹਰ ਏਕ ਨ ਜਾਣੈ ਬਿਨ ਬੂਜੈ ਦੁਖ ਪਾਵਣਿਆ ਜਾਤਿ ਜਿ ਭਾਵੈ ਤਾਇ ਆਪ ਨਿਲਾਏ ਗੁਰ ਸਬਦੀ ਸੈ ਸਾ ਦੁਖ ਚੁਕਾਏ ਨਾਨਕ ਨਾਵੇ ਕੀ ਸਚੀ ਵੜਿਆਈ ਨਾਮੁ ਮਨ ਸੁਖ ਪਾਵਣਿਆ ਮਾਝਾ ਮਹਲਾ ਤੀਜਾ ਨਿਰਗੁਣ ਸਰਗੁਣ ਆਪੇ ਸੋਈ ਤਤ ਪਛਾਨੈ ਸੋ ਪੰਡਤ ਹੋਈ ਆਪਤਰ ਸਗਲੇ ਕੋਲਾਤਾਰ ਹਰਨਾਮ ਮੰਨ ਬਸਾਵਣਿਆ ਹਉ ਵਾਰੀ ਜੀਉ ਵਾਰੀ ਹਰ ਰਸ ਚਖ ਸਾਧ ਪਾਵਣਿਆ ਹਰ ਚ ਰਸ ਚਾਖੇ ਸੇ ਜਨ ਨਿਰਮਲ ਨਿਰਮਲ ਨਾਮ ਧਿਆਵਣਿਆ ਰਹਾ ਸੋਨੇ ਕਰਮੀ ਜੋ ਸਬਦ ਵਿਚਾਰੇ ਅੰਤਰ ਤਤ ਗਿਆਨ ਹੋ ਮੈ ਮਾਰੇ ਨਾ ਪਦਾਰਥ ਨਾ ਉਹ ਜਪਾਏ ਤ੍ਰੈ ਗੁਣ ਮੇਧ ਸਮਾਵਣਿਆ ਕਰੈ ਨੇ ਕਰਮੀ ਨਾ ਹੋਵੈ ਗੁਰ ਪ੍ਰਸਾਦੀ ਹਉ ਮੈ ਖੋਵੈ ਅੰਤਰ ਬੁਬੇਕ ਸਦਾ ਆਪ ਵਿਚਾਰੇ ਗੁਰ ਸਬਦੀ ਗੁਣ ਗਾਵਣਿਆ ਹਰ ਸਰ ਸਾਗਰ ਨਿਰਮਲ ਸੋਈ ਸੰਤ ਜੁਗੇ ਨਿਤ ਗੁਰਮ ਕੋਈ ਇਸ਼ਨਾਨ ਕਰੇ ਸਦਾ ਦਿਨ ਰਾਤੀ ਹਉ ਮੈ ਮੈਲ ਚੁਕਾਵਣਿਆ ਨਿਰਮਲ ਹੰਸਾ ਪ੍ਰੇਮ ਪਿਆਰ ਹਰ ਸਰਵਸੈ ਹਉ ਮੈ ਮਾਰ ਅਹਨ ਸਪ੍ਰੀਤ ਸਬਦ ਸਾਚੈ ਹਾਰਸਾਰ ਵਾਸਾ ਪਾਵਣਿਆ ਮਰਮੁਕ ਸਦਾ ਬਗ ਮੈਲਾ ਹਉ ਮੈ ਮਲਾਈ ਸਨਾਨ ਕਰੈ ਪਰ ਮਹਿਰ ਨ ਜਾਈ ਜੀਵਤ ਮਰੈ ਗੋ ਸਬਦ ਵਿਚਾਰੈ ਹਉ ਮੈ ਮਹਿਰ ਚੁ ਮਹਿਰ ਚੁਕਾਵਣਿਆ ਰਤਨ ਪਿਆਰ ਬ ਘਰ ਤੇ ਪਾਇਆ ਪੂਰਾ ਸਾਰੇ ਗੁਰ ਸਬਦ ਸੁਣਾਇਆ ਗੁਰ ਪ੍ਰਸਾਦ ਮਿਟਿਆ ਹੰਦੇ ਹਾਰਾ ਘਟ ਚਾਂਗਣ ਆਪ ਪਛਾਨਣੇ ਆਪ ਪਾਏ ਤਿਆ ਪਿ ਵਿਖੇ ਸਤ ਗੁਰ ਸੇਵੈ ਸੋ ਜਿ ਮਿਖੈ ਨਾਨਕ ਨਾਮ ਵਸੈ ਘਟਿਤ ਅੰਤਰ ਗੁਰ ਕਿਰਪਾ ਤੇ ਪਾਵਣਿਆ ਮਾਏ ਮਹੱਲਾ ਤੀਜਾ ਮਾਇਆ ਮੋਹ ਜਗਤ ਸਭਾਇਆ ਤ੍ਰੈ ਗੁਣ ਦਿਸਹਿ ਮੋਹਿ ਮਾਇਆ ਗੁਰ ਪ੍ਰਸਾਦੀ ਕੋ ਵਿਰਲਾ 부ਝੈ ਚੌਥਾ ਪੜ ਲੈ ਬਲਾਵਣਿਆ ਹਉ ਵਾਰੀ ਜੀਉ ਵਾਰੀ ਮਾਇਆ ਮੋਹ ਸਬਦ ਜਲਾਵਣਿਆ ਮਾਇਆ ਮੋਹ ਜਲਾਏ ਸੋ ਹਰ ਸੋ ਚਿਤ ਲਾਏ ਹਰ ਦਰਮੇਂ ਦੀ ਸੁਭਾ ਪਾਵਣਿਆ ਰਹਾਉ ਸਿਮਰ ਪ੍ਰਸਾਸਤ ਜਿਨ ਨੂੰ ਪਾਇਆ ਕਾਮ ਕ੍ਰੋਧ ਪਸਰਿਆ ਸੰਸਾਰੇ ਆਏ ਜਾਏ ਦੁੱਖ ਪਾਵਣਿਆ ਤਿਸ ਵਿੱਚ ਗਿਆਨ ਰਤਨ ਇੱਕ ਪਾਇਆ ਗੁਰ ਪ੍ਰਸਾਦੀ ਮਨ ਵਸਾਇਆ ਜਾਤ ਸਾਤ ਸੰਜਮ ਸੱਚ ਕਮਾਵੇ ਗੁਰਪੂਰੇ ਨਾਮ ਧਿਆਵਣਿਆ ਆ ਤਰੰਪਰਾ ਰਤੇ ਹੀ ਆਇਆ ਧਾਨ ਪਰਮ ਪੁਲਾਣੀ ਦੂਜੇ ਲਾਗੀ ਫਿਰ ਪਛੋਤਾਣੀ ਹਲਤ ਪਲਤ ਦੋ ਬੈ ਗਵਾਏ ਸੁਪਨੇ ਸੁਖ ਨਾ ਪਾਵਣਿਆ ਪਈ ਓੜਾ ਤਨ ਕੰਤ ਸਮਾਲਲੇ ਗੁਰ ਪ੍ਰਸਾਦੀ ਵੇਖੈ ਨਾਲੇ ਫਿਰ ਕੈ ਸਹਿਜ ਰਹਿ ਰੰਗ ਰਾਤੀ ਸਭ ਸਿੰਘਾਰ ਬਣਾਵਣਿਆ ਪਹਿਲੇ ਜਨਮ ਜਿਨ ਸਾਰਾ ਗੁਰ ਪਾਇਆ ਦੂਜਾ ਭਾਉ ਗੁਰ ਸ਼ਬਦ ਜਲਾਇਆ ਏਕੋ ਰਵ ਰਹਾ ਘਟ ਅੰਤਰ ਮੇਰ ਸਤ ਸੰਗਤ ਹਰ ਗੁਣ ਗਾਵਣਿਆ ਸਤ ਗੁਰਨਾ ਸੇਵੇ ਸੋ ਕਾਇ ਆਇਆ ਤ੍ਰਿਗ ਜੀਵਨ ਬਿਰਥਾ ਜਨਮ ਗਵਾਇਆ ਮਨ ਮੁਕ ਨਾਮ ਚੇਤਨਾ ਆਵੇ ਬਿਨ ਨਾਮ ਬਹੁਤ ਦੁਖ ਪਾਵਣਿਆ ਸੇਚ ਸਾਜੀ ਸੋਈ ਜਾਣੇ ਆਪੇ ਮਿਲੈ ਸਬਦ ਪਛਾਨੈ ਨਾਨਕ ਨਾਮ ਮਿਲਿਆ ਤਿਨ ਜਨ ਕੋ ਜਿਨ ਧੁਰ ਮਸਤਕ ਲੇਖ ਲਿਖਾਵਣਿਆ ਮਾਝ ਮਹਲਾ ਚੌਥਾ ਆਦਪੁਰਖ ਪਰੰਪਰੈ ਆਪੇ ਆਪੇ ਥਾਪੇ ਥਾਪੂ ਥਾਪੇ ਸਾਮਨੇ ਵਰਤਾਏ ਕੋ ਸੋਈ ਗੁਰਮੁਖ ਵਿਰਲਾ ਗੁਰਮੁਖ ਸੋ ਬਾਪਾ ਪਾਵਨਿਆ ਹਮਾਰੇ ਜਿਉ ਵਾਰੀ ਨੰਕਾਰੇ ਨਾਮ ਧਿਆਵਣਿਆ ਤੇ ਸਰੂਪ ਨ ਰੇਖਿਆ ਘੜ ਘੜ ਦੇਖਿਆ ਗੁਰਮਖਾ ਲਖ ਲਖ ਆਵਣਿਆ ਰਹਾਓ ਕੀ ਦਿਆਲ ਕਿਰਪਾ ਤਰਸੋਈ ਤਦ ਬਿਨ ਦੂਜਾ ਵਰਨਾ ਕੋਈ ਗੁਰ ਪ੍ਰਸਾਦ ਕਰੇ ਨਾਮ ਦੇਵੈ ਨਾਮੇ ਨਾਮ ਸਮਾਵਣਿਆ ਤੁਆਪੇ ਸੱਚਾ ਸਰਜਨਹਾਰਾ ਭਗਤੀ ਭਰੇ ਤੇਰੇ ਪੰਧਾਰਾ ਗੁਰਮੁਖ ਨਾਮ ਮਿਲੈ ਮਨ ਭੀਜੈ ਸਹਿਜ ਸਮਾਧ ਲਗਾਵਣਿਆ ਆਨ ਦੇਨ ਗੁਣ ਗਾਵਾ ਪ੍ਰ ਤੇਰੇ ਤੂੰ ਸਦਾ ਹੀ ਪ੍ਰੀਤਮ ਮੇਰੇ ਤੁਦ ਬਿਨ ਵਰਨਾ ਕੋਈ ਜਾਚਾ ਤੁਦ ਬਿਨ ਅਵਰਨਾ ਕੋਈ ਜਾਚਾ ਗੁਰ ਪ੍ਰਸਾਦੀ ਤੂੰ ਪਾਵਣਿਆ ਅਗਮ ਅਗੋਚਰ ਮਿਤਨੇ ਪਾਈ ਆਪਣੀ ਕਿਰਪਾ ਕਰਹਿ ਤੂੰ ਲਾਹੇ ਮਿਲਾਈ ਪੂਰੇ ਗੁਰ ਕਾਬਦ ਤੇ ਆਈ ਐ ਸਬਦ ਸੇਵ ਸੁਖ ਪਾਵਣਿਆ ਹਰਿ ਅਸਨ ਗੁਰਮੰਤੀ ਗੁਣ ਗਾਵੇ ਨਾਮ ਸਲਾਹੇ ਸੱਚੇ ਪਹਾਵੇ ਗੁਰਮੁਖ ਸੁਦਾ ਰਹੇ ਰੰਗ ਰਾਤੀ ਮਿਲ ਸੱਚੇ ਸੁਭਾ ਪਾਵਣਿਆ ਮਨ ਮੁਖ ਕਰਮ ਕਰੇ ਅਹੰਕਾਰੀ ਜੂ ਵੈ ਜਨਮ ਸਭਾ ਜੀ ਹਾਰੀ ਅੰਤਰ ਲੋਭ ਮਹਾ ਗੋਬਾਰਾ ਫਿਰ ਫਿਰ ਆਵਣ ਜਾਵਣਿਆ ਆਪੇ ਕਰਤਾ ਦੇਵ ਕਉ ਆਪ ਲਿਖਤੁਰ ਪਾਈ ਨਾਮ ਕਾਮ ਮੇਰਾ ਤਉ ਪੰਜਨ ਗੁਰਸਬਦੀ ਸੁਖ ਪਾਵਨਿਆ ਮਾਝੇ ਮਹੱਲਾ ਪੰਜਵਾ ਘਰ ਪਹਿਲਾ ਤੰਤਰ ਲਖ ਨਾ ਜਾਈ ਲਖਿਆ ਨਾਮ ਰਤਨ ਲੈ ਗੁਜ ਜਾ ਰਖਿਆ ਅਗਮ ਕੋਚਰ ਸਭ ਤੇ ਊਚਾ ਗੁਰ ਕੈ ਸਬਦ ਲਖਾ ਵਣਿਆ ਹੋ ਵਾਰੀ ਜੀ ਹੋ ਵਾਰੀ ਕਰਮੇ ਨਾਮ ਸੁਣਾ ਸੁਣਾਵਣਿਆ ਸੰਤ ਪਿਆਰੇ ਸੱਚੇ ਧਾਰੇ ਵਡਭਾਗੀ ਦਰਸ਼ਨ ਪਾਵਣਿਆ ਰਹਾ ਸਾਧਕ ਸੇਧ ਜਸਾ ਕੋ ਫਿਰ ਦੇ ਬ੍ਰਹਮ ਇੰਦਰ ਧਾਇਨ ਹਿਰਦੇ ਕੋਟ 33 ਸਾ ਖੁਜੇ ਤਾ ਕੋ ਗੁਰ ਮਿਲ ਹਿਰਦੇ ਗਾਵਣਿਆ ਆਰੇ ਪਹਿਰ ਤੁਧ ਜਾਪੇ ਪਵਨਾ ਧਰਤੀ ਸੇਵਕ ਪਾਇਕ ਚਰਨਾ ਖਾਣੀ ਬਾਣੀ ਸਰਬ ਨਿਵਾਸੀ ਸਭਨਾ ਕੈ ਮਨ ਭਾਵਣਿਆ ਸਾਚਾ ਸਾਹਿਬ ਗੁਰਮੁਖ ਜਾਪੈ ਪੂਰੇ ਗੁਰ ਕੈ ਸਬਦ ਸਿੰਘਾ ਪੈ ਜਿਨ ਪੀਆ ਸੇ ਤ੍ਰਿਪਤਾਸੇ ਸੱਚੇ ਸਚ ਅਗਹਵਣਿਆ ਸਿਕਾ ਰਸੈ ਜਾ ਸੋ ਈਸੁ ਹੈ ਲਾ ਅਨੰਦ ਬਨੂਰ ਕਰੇ ਸਾਧਕੇ ਲਾ ਸੋ ਤਨਵੰਤਾ ਸੋ ਵਰਸਾ ਜੋ ਗੁਰ ਚਰਣੀ ਮਨ ਲਾਵਣਿਆ ਤੈਨੂੰ ਦੇ ਤੈਰ ਜਿਖ ਸਮਾ ਪਿੱਛੋਂ ਦੇ ਤੈ ਜੰਤੋ ਪਾ ਤੁਧ ਜੇ ਵਡ ਦਾਤਾ ਵਰਨਾ ਸੁਆਮੀ ਲਵੈ ਨ ਕੋਈ ਲਾਵਣਿਆ ਜਿਸ ਨੂੰ ਟੁੱਟਾ ਜਿਸ ਤੂੰ ਟੁੱਟਾ ਸੋ ਤੁਦ ਤੇ ਆਏ ਸਾਜਨਾ ਕਾ ਮੰਤਰ ਕਮਾਏ ਆਵਤ ਰੈ ਸਗਲੇ ਕੁਲ ਤਾਰੇ ਇਸ ਦਰਗੇ ਠਾਕ ਨਾ ਪਾਵਣਿਆ ਤੂੰ ਵੱਡਾ ਤੂੰ ਉੱਚੋ ਊਚਾ ਤੂੰ ਬੇਅੰਤ ਅਤਮੂਚੋ ਮੂਚਾ ਹਾਂ ਕੁਰਬਾਨੀ ਤੇਰੇ ਵੰਨ ਨਾਨਕ ਦਾਸ ਦਸਾਵਣਿਆ ਮਾਝ ਮਹਲਾ 5ਵਾਂ ਕੌਣ ਸੋ ਮੁਕਤਾ ਕੌਣ ਸੋ ਜੁਗਤਾ ਕੌਣ ਸੋ ਬਿਆਨੀ ਕੌਣ ਸੋ ਭਗਤਾ ਕੌਣ ਸੋ ਗਰੀ ਕੌਣ ਉਦਾਸੀ ਕੌਣ ਸੋ ਕੀਮਤ ਪਾਏ ਜੀਓ ਕਿਨ ਵਿਦ ਬਧਾ ਕਿਨ ਵਿਦ ਛੂਟਾ ਕਿਨ ਵਿਦ ਆਵਣ ਜਾਵਣ ਟੂਟਾ ਕੌਣ ਕਰਮ ਕੌਣ ਨੇ ਕਰਮਾ ਕੌਣ ਸੋ ਕਹ ਕਹਾਏ ਜੀਓ ਕੌਣ ਸੋ ਸੁਖੀ ਆ ਕੌਣ ਸੋ ਦੁਖੀ ਆ ਕੌਣ ਸੋ ਸੰਮੁਖ ਕੌਣ ਵੇਮੁਖੀ ਆ ਕਿਨ ਵਿਦ ਮਿਲੀ ਆ ਕਿਨ ਵਿਦ ਬਿਸ਼ਰਾ ਹੈ ਇਹ ਵਿਦ ਕੌਣ ਪ੍ਰਗਟ ਆਏ ਜੀਓ ਕੌਣ ਸੋ ਅਖਰ ਜਿਤ ਧਾਵਤ ਰਖਤਾ ਕੌਣ ਉਪਦੇਸ਼ ਜਿਤ ਦੁਖ ਸੁਖ ਸਮ ਸਹਿਤਾ ਕੌਣ ਸੋ ਚਾਲ ਜਿਤ ਤਾਰ ਬ੍ਰਹਮ ਧਿਆਏ ਇਨ ਕਿਨ ਵਿਦ ਕੀਰਤਨ ਗਾਏ ਜੀਓ ਜੁਗਤਾ ਗੁਰਮੁਖ ਜੁਗਤਾ ਗੁਰਮੁਖ ਧਿਆਨੀ ਗੁਰਮੁਖ ਭਗਤਾ ਧਨ ਗਿਰਿ ਉਦਾਸੀ ਗੁਰਮੁਖ ਗੁਰਮੁਖ ਨੀਮਤ ਪਾਏ ਜੀਓ ਹਮੇ ਬਾਧਾ ਗੁਰਮੁਖ ਛੂਟਾ ਗੁਰਮੁਖ ਆਵਣ ਜਾਵਣ ਟੂਟਾ ਗੁਰਮੁਖ ਕਰਮ ਗੁਰਮੁਖ ਨੇ ਕਰਮਾ ਗੁਰਮੁਖ ਕਰੇ ਸੋ ਸੁਭਾਏ ਜੀਓ ਗੁਰਮੁਖ ਸੁਖੀਆ ਮਨਮੁਖ ਦੁਖੀਆ ਗੁਰਮੁਖ ਸਰਮੁਖ ਮਨਮੁਖ ਬੇਮੁਖੀਆ ਗੁਰਮੁਖ ਮਿਲਿਐ ਮਨਮੁਖ ਬਿਛਰੈ ਗੁਰਮੁਖ ਵਿਦ ਪ੍ਰਗਟਾਏ ਜੀਓ ਜਤ ਤਾਵ ਤੁਰੇ ਤਾ ਗੁਰਮੁਖ ਉਪਦੇਸ ਦੁਖ ਸੁਖ ਸੰਸਾਰ ਤਾ ਗੁਰਮੁਖ ਚਾਲ ਜਤ ਪਾਰ ਬ੍ਰਹਮ ਤਿਹਾਏ ਗੁਰਮੁਖ ਕੀਰਤਨ ਗਾਏ ਜੀਉ ਸਗਲੇ ਬਣਤ ਬਣਾਈ ਆਪੇ ਆਪੇ ਕਰੇ ਕਰਾਏ ਥਾਪੇ ਇਕਸਤੇ ਹੋਇਓ ਅਨੰਤਾ ਨਾਨਕ ਏਕ ਸਮਾਏ ਸਮਾਏ ਜੀਉ ਮਾਝ ਮਹੱਲਾ ਪੰਜਵਾਂ ਪ੍ਰਭ ਬਨਾਸੀ ਤਾ ਕਿਆ ਕਾਰਾ ਹਰਿ ਭਗਵੰਤਾ ਤਾ ਧਨ ਖਰਾ ਸੁਭਲਾ ਜੀ ਪ੍ਰਾਨ ਮਾਰ ਸੁਖ ਦਾਤਾ ਤੂੰ ਕਰੇ ਸੋਈ ਸੁਖ ਪਾਵਣਿਆ ਹਉ ਮਾਰੀ ਜੀਉ ਬਾਰੀ ਗੁਰਮੁਖ ਮਾਤਾ ਨ ਪਾਵਣਿਆ ਤੂੰ ਮੇਰਾ ਪਰਬਤ ਤੂੰ ਮੇਰਾ ਓਲਾ ਤੁਮ ਸੰਗ ਲਵੈ ਨ ਲਾਵਣਿਆ ਰਹਾ ਤੇਰਾ ਕੀਤਾ ਜਿਸ ਲਾਗੇ ਮੀਠਾ ਘੜ ਘੜ ਪਾਰ ਬ੍ਰਹਮ ਤਿੰਨ ਜਨ ਡੀਟਾ ਤਾਂਤਨੰਤਰ ਤੂੰ ਐ ਤੂੰ ਐ ਇਕੋ ਇਕ ਵਰਤਾਵਣਿਆ ਸਭਨ ਮਨ ਵਰਤ ਤੂੰ ਦੇਵ ਨਹਾਰਾ ਭਗਤ ਪਾਏ ਪਰੇ ਭਗਤੀ ਪਾਏ ਪਰੇ ਪੰਡਾਰਾ ਦਇਆ ਧਾਰ ਰਾਖੇ ਤੁਦ ਸਈ ਪੂਰਾ ਕਰਮ ਸਮਾਵਣਿਆ ਅੰਧ ਕੋਪ ਤੇ ਕੰਢਾ ਛਾੜੇ ਕਰ ਕਿਰਪਾ ਦਾਸ ਨਦਰਣੇ ਹੱਲੇ ਗੁਣ ਗਾਵਹਿ ਪੂਰਨ ਅਬਿਨਾਸੀ ਗੁਣ ਕਾ ਤੂ ਗੁਣ ਕਹਿ ਸੁਣ ਤੋੜਨਾ ਆਵਣਿਆ 타여 타투 ਹੈ ਰਖਵਾਲਾ ਮਾਤ ਗਰਭ ਮੈਂ ਤੁਮਹੀ ਪਾਲਾ ਮਾਇਆ ਅਗਨਾ ਪੁਹ ਤਿਨ ਕੋ ਰੰਗ ਰੱਤੇ ਗੁਣ ਗਾਵਣਿਆ ਕਿਆ ਗੁਣ ਤੇਰੇ ਆਖ ਸਮਾਲੀ ਮਾਤ ਅਨੰਤ ਤੁਧ ਨਦਰਣੇ ਆਲੀ ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ ਤੁਧ ਬਿਨ ਅਵਰ ਨ ਜਾਣਣਿਆ ਸਕੋ ਤੂੰ ਪ੍ਰਭ ਪਿਆਸ ਇ ਤੇਸਤ ativa ਉਹਨਾਂ ਲੱਗੈ ਕਾਈ ਤੂੰ ਸਾਹਿਬ ਸਰਣ ਸੁਖ ਦਾਤਾ ਸਤ ਸੰਗਤ ਜਪ ਪ੍ਰਗਟਾਵਣਿਆ ਤੂੰ ਉਚਾថា ਅਪਾਰ ਮੂਲਾ ਤੂੰ ਸੱਚਾ ਸਾਹਿਬ ਦਾਸ ਤੇਰਾ ਗੋਲਾ ਤੂੰ ਮੇਰਾ ਸਾਚੀ ਠਗਰਾਏ ਨਾਨਕ ਬਰ ਬਲ ਜਾਵਣਿਆ ਮਾਜ ਮਹੱਲਾ ਪੰਜਵਾ ਕਰ ਦੂਜਾ ਨੇਤਾ ਨੇਤਾ ਦੈਵ ਸਮਾਲੀਐ ਮੂਲ ਨਾਮੁ ਅਵਸਾਰੀਐ ਰਹਾ ਸੰਤਾ ਸੰਗਤ ਪਾਈਐ ਜਿਤ ਜਮਕੇ ਪੰਥ ਨਾ ਜਾਈਐ ਤੋਸਾ ਹਰਿ ਕਾ ਨਾਮ ਲੈ ਤੇਰੇ ਕੁਲੇਹਰਾ ਲਾਗੇ ਗਾਲ ਜੀਉ ਜੋ ਸਿਮਰੰਦੇ ਸਾਈਐ ਨਰਕਾ ਸੇ ਪਾਈਐ ਤਤਿ ਵਾਉਨ ਲੱਗਈ ਜਨਮਨੁ ਬੁਠਾਈ ਜੀਉ ਸੇ ਸੁੰਦਰ ਸੋਹਣੇ ਸਾਥ ਸੰਗ ਜਿਨ ਬੈਣੇ ਹਾਰ ਧਨ ਜਿਨੇ ਸੰਝਿਆ ਸੇ ਗੰਭੀਰ ਅਪਾਰ ਜਿਓ ਹਰ ਅਮਯੋ ਰਸਾਇਣ ਪੀਵੀਐ ਮੋਹੇ ਡਠੈ ਅਜਨਕ ਜੀਵੀਐ ਕਾਰ ਸਭ ਸਵਾਰ ਲੈ ਨਿਤ ਪੂਜਾ ਗੁਰ ਕੇ ਪਾਵ ਜਿਓ ਜੋ ਹਰ ਕੀਤਾ ਆਪਣਾ ਤੈ ਗਸਾਈ ਜਾਪਣਾ ਸੋ ਸੂਰਾ ਪ੍ਰਧਾਨ ਸੋ ਮਸਤਕ ਜਿਸ ਦਾ ਭਾਗ ਜਿਓ ਆਨਮਾਨ ਮੰਨਦੇ ਪ੍ਰਭ ਅਵਗਾਹੀਆ ਇਹ ਰਸ ਭੋਗਣ ਪਾਤਸ਼ਾਹੀਆ ਮੰਨਦਾ ਮੂਰਨ ਉਪਜਿਓ ਤਰੇ ਸਚੀ ਕਾਰ ਲਾਗ ਜੀਓ ਕਰਤਾ ਮਨ ਵਸਾਇ ਜਮ ਕਾ ਫਲ ਪਾਇਆ ਮਨ ਪਾਵੰਦਾ ਕੰਤ ਹਰ ਤੇਰਾ ਥਿਰ ਹੋਆ ਸੁਹਾਗ ਜੀਓ ਅਟਲ ਨਪਦਾਰ ਸਪਾਇ ਪੈ ਪੰਜਨ ਕੀ ਸਰਣਾ ਆ ਲਾਇ ਅੰਚਲ 나ਗ ਤਾਰਿਨ ਜਿਤਾ ਜਨਮ ਅਪਾਰ ਜੀਓ ਕੋ ਓੰਕਾਰ ਸਤਗੁਰ ਪ੍ਰਸਾਦ ਮਾਜ ਮਹੱਲਾ ਪੰਜਵਾ ਘਰ ਤੀਜਾ ਹਰ ਜਪ ਜਪੇ ਮਨ ਧੀਰੇ ਰਹਾਓ ਸਿਮਰ ਸਿਮਰ ਗੁਰਦੇਉ ਮਿਟ ਗਏ ਭੈ ਦੂਰੇ ਸਰਣਾ ਆਵੈ ਪਾਰ ਬ੍ਰਹਮ ਕੀ ਤਾਂ ਫਿਰ ਕਾਹੇ ਝੂਰੇ ਚਰਨ ਸੇਵ ਸੰਤ ਸਾਧਕੇ ਸਗਲ ਮਨੋਰਥ ਪੂਰੇ ਕਟੇ ਇੱਕ ਵਰਤਦਾ ਜਰਥਲ ਮੈਲੇ ਪੂਰੇ ਪਾਪ ਬਿਨਾਸਨ ਸੇਵਿਆ ਪਵਿੱਤਰ ਸੰਤਨ ਕੀ ਧੂਰੇ ਸਭ ਛਡਾਇ ਖਸਮ ਆਪ ਹਰ ਜਪ ਬੈਠ ਰੂਰੇ ਕਰਤਾ ਕੀ ਆਤਪਾਵਸੁ ਦੁਸ਼ਟ ਗੋਏ ਹੋਏ ਮੂਰੇ ਨਾਇਕ ਰਤਾ ਸਾਚਨਾਏ ਹਰ ਵੇਖੈ ਸਦਾ ਹਜੂਰੇ